ਜੀ ਕਿਸਾਨ ਭਰਾਵੋ, ਤੁਹਾਡਾ ਆਪਣੇ ਪੇਜ Rang pinda de ਤੇ ਬਹੁਤ ਬਹੁਤ ਸਵਾਗਤ ਆ। ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਆ 6 ਟਰੈਕਟਰ ਵਿਕਾਊ। ਇਹ ਟਰੈਕਟਰ ਬਾਈ ਬੱਬੂ ਕੋਲੇ ਪਿੰਡ ਹੋਸਨਰ ਨੇੜੇ ਗਿੱਦੜਬਾਹਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਖੜੇ ਹੈਗੇ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਡਿਟੇਲ ਦਿਓ ਟਰੈਕਟਰਾਂ ਦੀ ਜੀ।
ਬਾਈ ਇਹ 724 ਟਰੈਕਟਰ ਆ ਜੀ।
724 ਜੀ।
ਹਾਂਜੀ ਹਾਂਜੀ।
ਕਿੰਨਾ ਮਾਡਲ ਜੀ?
ਇਹ 8 ਮਾਡਲ ਆ ਜੀ।
ਠੀਕ ਹੈ ਬਾਈ ਜੀ।
35 ਪੈਸੇ ਟਾਇਰ ਆ ਜੀ ਇਹਦੇ।
ਠੀਕ ਹੈ ਜੀ।
ਇੰਜਨ ਗੇਅਰ ਦਾ ਚੰਗਾ ਜੀ। ਇੰਜਨ ਗੇਅਰ ਦਾ ਚੰਗਾ ਬਾਈ ਜੀ।
ਠੀਕ ਹੈ ਜੀ।
1,80,000 ਰੁਪਏ ਰੇਟ ਆ ਜੀ ਇਹਦਾ।
ਅੱਛਾ ਜੀ, ਡਿਮਾਂਡ 1,80,000 ਹੈ ਜੀ।
ਹਾਂਜੀ ਹਾਂਜੀ ਹਾਂਜੀ। ਡਿਸਕਾਊਂਟ ਕਰ ਦਾਂਗੇ ਤੁਹਾਡੀ ਵੀਡੀਓ ਵੇਖ ਕੇ ਆਊ ਕੋਈ।
ਅੱਛਾ ਜੀ।
ਹਾਂਜੀ।
ਕਿੰਨਾ ਡਿਸਕਾਊਂਟ ਕਰੋਗੇ ਜੀ ਫਿਰ?
ਕਰ ਦਾਂਗੇ ਜੀ ਜਿੰਨਾ ਤੁਸੀਂ ਆਖੋਗੇ।
ਠੀਕ ਹੈ ਜੀ। ਕਿਸਾਨ ਵੀਰੋ, ਤੁਹਾਡਾ ਵੱਧ ਤੋਂ ਵੱਧ ਮਾਣ ਤਾਣ ਕੀਤਾ ਜਾਊਗਾ ਜੇਕਰ ਕੋਈ ਆਪਣੀ ਵੀਡੀਓ ਦੇਖ ਕੇ ਬਾਈਆਂ ਨਾਲ ਕੰਟੈਕਟ ਕਰਦਾਗਾ। ਆ ਬਾਈ ਸਵਰਾਜ ਬਾਰੇ ਦੱਸਿਓ ਜੀ, 744।
ਇਹ 744 ਹੈ ਬਾਈ ਜੀ।
ਠੀਕ ਹੈ ਜੀ।
ਨਵੇਂ ਟਾਇਰ ਆ ਜੀ ਇਹਦੇ।
ਚਾਰੇ ਜੀ?
ਨਹੀਂ, ਮਗਰਲੇ ਨਵੇਂ, ਅਗਲੇ ਅੱਧੇ ਆ ਜੀ।
ਠੀਕ ਹੈ ਜੀ।
ਇੰਜਨ ਗੇਅਰ ਦਾ ਪੂਰਾ ਚੰਗਾ ਜੀ, ਸੀਲ ਦਾ ਟਰੈਕਟਰ ਨਾਲ ਦਾ ਸਾਰਾ ਕੁਝ ਹੈਗਾ ਜੀ।
ਠੀਕ। ਅੱਛਾ ਜੀ।
ਕਲੱਚ ਪਲੇਟ ਵੀ ਖੁੱਲੀ ਹੈ ਜੀ।
ਠੀਕ ਹੈ ਜੀ।
ਤੇ
ਇਹ ਸਿੰਗਲ ਕਲੱਚ ਹੈ ਕਿ ਡਬਲ ਕਲੱਚ ਜੀ?
ਡਬਲ ਕਲੱਚ ਹੀ, ਡਬਲ ਡਿਸਟ੍ਰੀਬਿਊਟਰ ਆ ਜੀ।
ਡਬਲ ਕਲੱਚ, ਡਬਲ ਡਿਸਟ੍ਰੀਬਿਊਟਰ tractor, ਬਿਲਕੁਲ ਨਵੀਂ ਬੈਟਰੀ,
ਨਵੀਂ ਬੈਟਰੀ ਹੈ ਜੀ। ਹਾਂਜੀ,
ਬਿਲਕੁਲ ਨਵੇਂ ਟਾਇਰ 100%।
ਬੈਟਰੀ ਦਾ ਬਿੱਲ ਵੀ ਦੇ ਦਾਂਗੇ, ਟਾਇਰਾਂ ਦਾ ਬਿੱਲ ਵੀ ਦਿੱਤਾ ਜਾਊਗਾ।
ਟਾਇਰਾਂ ਦਾ ਬਿੱਲ ਨਾਲ ਦਿੱਤਾ ਜਾਊਗਾ, ਜੋ ਗਾਰੰਟੀ ਦਿੱਤੀ ਗਈ ਹੈਗੀ ਜੇਕੇ ਵਾਲਿਆਂ ਵੱਲੋਂ। ਤੇ ਇਹਦਾ ਕੀ ਕੀ ਡਿਮਾਂਡ ਹੈ ਬਾਈ ਇਹਦੀ?
ਇਹਦਾ ਜੀ 4,85,000 ਰੁਪਈਆ ਜੀ।
4,85,000 ਰੁਪਏ ਡਿਮਾਂਡ ਹੈ ਇਹਦੀ।
ਹਾਂਜੀ ਹਾਂਜੀ।
ਇਹਦੇ ਚੋਂ ਵੀ ਮੰਨ ਲਾ ਮਾਨਤਾਨ ਕੀਤਾ ਜਾਊ।
ਤੁਹਾਡੀ ਵੀਡੀਓ ਵੇਖ ਕੇ ਉਹ ਆਪਾਂ ਡਿਸਕਾਊਂਟ ਰੇਟ ਹੀ ਦੱਸਿਆ ਜੀ, 5000 ਰੁਪਏ ਸਬਸਿਡੀ ਕਰ ਦਾਂਗੇ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਅੱਗੇ ਜੀ ਫਾਰਮ 60
ਫਾਰਮ 60 ਹੈ ਜੀ ਇਹ। ਇਹ 6 ਮਾਡਲ ਹੈ ਜੀ।
2006 ਮਾਡਲ ਆ।
ਹਾਂਜੀ, ਮਗਰਲੇ ਅੱਧੇ ਟਾਇਰ ਆ ਜੀ, ਅਗਲੇ 70 ਪੈਸੇ ਹੈ।
ਠੀਕ ਹੈ ਜੀ।
ਇੰਜਨ ਗੇਅਰ ਦਾ ਚੰਗਾ ਹੈ।
ਇਹ ਸਿੰਗਲ ਕਲੱਚ ਕਿ ਡਬਲ ਕਲੱਚ ਜੀ?
ਇਹ ਡਬਲ ਕਲੱਚ ਹੈ ਜੀ।
ਇਹ ਵੀ ਡਬਲ ਕਲੱਚ ਹੈ ਜੀ।
ਹਾਂਜੀ,
ਠੀਕ ਹੈ ਜੀ।
ਪੰਜਾਬ ਨੰਬਰ ਹੈ ਜੀ।
ਇਹਦਾ ਕੀ ਰੇਟ ਰਹੂਗਾ?
ਹਾਂਜੀ, ਇਹਦਾ 2,40,000 ਰੁਪਈਆ ਜੀ।
ਇਹਦਾ ਕੀ ਰੇਟ ਰਹੂਗਾ? 2,40,000 ਰੁਪਈਆ ਰੇਟ।
ਹਾਂਜੀ
ਬਾਕੀ ਮਾਨਤਾਨ ਇਹਦੇ ਚੋਂ ਵੀ ਕੀਤਾ ਜਾਊਗਾ।
ਹਾਂਜੀ।
ਵਧੀਆ ਸਾਫ਼ ਟਰੈਕਟਰ ਤੁਹਾਡੇ ਸਾਹਮਣੇ ਹੈਗਾ ਫਾਰਮ 60।
ਇਹ ਸੋਨਾਲੀਕਾ ਜੀ?
ਸੋਨਾਲੀਕਾ 9 ਮਾਡਲ ਹੈ ਜੀ, ਪੰਜਾਬ ਨੰਬਰ ਹੈ, ਮੁਕਤਸਰ ਦਾ ਨੰਬਰ ਹੈ ਜੀ।
ਠੀਕ ਹੈ ਜੀ।
ਮਗਰਲੇ ਅੱਧੇ ਟਾਇਰ ਆ, ਅਗਲੇ ਨਵੇਂ ਆ ਜੀ। ਇੰਜਨ ਗੇਅਰ ਦਾ ਚੰਗਾ ਹੈ।
ਇਹ 2 ਸਪੀਡ ਕਿ 3 ਸਪੀਡ ਜੀ?
ਇਹ 2 ਸਪੀਡ ਹੈ, ਡਬਲ ਕਲੱਚ ਹੈ ਜੀ। ਤੇਲ ਬ੍ਰੇਕਾਂ ਜੀ, ਵੱਡਾ ਚੁੱਲ੍ਹਾ ਹੈ।
ਬਿਲਕੁਲ ਸਾਫ਼ ਟਰੈਕਟਰ ਆ।
ਮਗਰੋਂ ਹੀ ਦਿਖਾ ਦਿਓ।
ਇਹਦੀ ਕੀ ਡਿਮਾਂਡ ਰਹੂਗੀ ਬਾਈ?
ਇਹ ਡਿਮਾਂਡ 2,70,000 ਰੁਪਏ ਮੰਗਦੇ ਜੀ।
2,70,000 ਰੁਪਿਆ ਡਿਮਾਂਡ।
ਹਾਂਜੀ।
ਠੀਕ ਹੈ ਜੀ। ਅੱਗੇ 3630 ਬਾਈ।
ਇਹ 2000 ਮਾਡਲ ਹੈ ਜੀ।
2000 ਮਾਡਲ।
ਹਾਂਜੀ।
ਟਾਇਰ ਕਿੰਨੇ ਹੋਣਗੇ ਜੀ?
ਇਹ ਟਾਇਰ 90 ਪੈਸੇ ਮਗਰਲੇ, ਅਗਲੇ ਅੱਧੇ ਆ ਜੀ।
ਅਗਲੇ ਅੱਧੇ, ਪਿਛਲੇ 90 ਪੈਸੇ।
ਇੰਜਨ ਗੇਅਰ ਦਾ ਚੰਗਾ ਜੀ, ਵਾਹ ਕੇ ਲਿਆ ਸਕਦਾ ਟਰੈਕਟਰ ਕੋਈ ਬੰਦਾ।
ਪੂਰੀ ਫੁੱਲ ਗਾਰੰਟੀ ਹੈ ਟਰੈਕਟਰ ਦੀ ਬਾਈਆਂ ਵੱਲੋਂ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਰਹੂਗੀ ਬਾਈ?
ਇਹ ਡਿਮਾਂਡ 2,80,000 ਰੁਪਏ ਜੀ।
2,80,000 ਰੁਪਏ ਡਿਮਾਂਡ ਆ।
ਹਾਂਜੀ।
ਮਾਣ ਤਾਣ ਸਾਰੇ ਟਰੈਕਟਰਾਂ ਵਿੱਚੋਂ ਕੀਤਾ ਜਾਊਗਾ ਬਾਈ?
ਹਾਂਜੀ, ਹਾਂਜੀ, ਹਾਂਜੀ।
ਇਹ ਬਾਈਆਂ ਦੇ ਰੇਟ ਬਿਲਕੁਲ ਜੈਨੂਅਨ ਹੁੰਦੇ ਆ। ਤੇ ਆ ਬਾਈ ਆਸ਼ਾ?
ਇਹ ਆਸ਼ਾ 91 ਮਾਡਲ ਆ ਜੀ। ਟਾਇਰ 30 ਕੁ ਪੈਸੇ, ਕੰਟਰੋਲ ਲੈਫਟ ਹੈ, ਸੈਲਫ ਸਟਾਰਟ ਹੈ।
ਠੀਕ ਹੈ ਜੀ।
ਹਾਂਜੀ। ਇਹਦਾ 95,000 ਰੁਪਏ ਜੀ।
ਆ ਆਸ਼ੇ ਦਾ 95,000 ਰੁਪਿਆ ਰੇਟ ਆ। ਜੇ ਕਿਸੇ ਵੀਰ ਨੇ ਇਹ ਸਾਰੇ ਟਰੈਕਟਰ ਖਰੀਦਣੇ ਹੋਣ, ਇਹਨਾਂ ਚੋਂ ਕੋਈ ਵੀ ਟਰੈਕਟਰ ਖਰੀਦਣਾ ਹੋਵੇ, ਆ ਸਾਹਮਣੇ ਸੈਂਟਰਲ ਬੈਂਕ ਹੈ ਜੀ, ਪਿੰਡ ਹੁਸਨਾਰਾ, ਉਹਦੇ ਬਿਲਕੁਲ ਕੋਲ ਬਾਈ ਕੁਲਵੰਤ ਮਿਸਤਰੀ ਦੀ ਵਰਕਸ਼ਾਪ ਦੇ ਕੋਲ ਬਾਈਆਂ ਦੇ ਟਰੈਕਟਰ ਖੜ੍ਹੇ ਹੈਗੇ। ਇੱਥੇ ਬਾਈਆਂ ਦਾ ਘਰ ਆ। ਜੇ ਕਿਸੇ ਵੀਰ ਨੇ ਖਰੀਦਣੇ ਹੋਣ ਤਾਂ ਬਾਈਆਂ ਨਾਲ ਸੰਪਰਕ ਕਰਿਓ। ਬਾਈ ਜੀ, ਆਪਣਾ ਨੰਬਰ ਦੱਸ ਦਿਓ ਜੀ।
97816 ਜੀ।
ਠੀਕ ਹੈ ਜੀ।
91522।
ਠੀਕ ਹੈ ਜੀ।
ਹਾਂਜੀ।
ਇਹ ਨੰਬਰ ਸਕਰੀਨ ਦੇ ਉੱਤੇ ਲਾਇਆ ਜਾਊਗਾ, ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਬਾਈਆਂ ਨਾਲ ਸੰਪਰਕ ਕਰ ਸਕਦਾ। ਧੰਨਵਾਦ ਜੀ।